ਆਹ ਲਾਈਟਾਂ ਤੇ ਖੜੇ ਆ, ਤੁਹਾਨੂੰ ਫੋਨ ਕਰ ਰਿਹਾ ਸੀ, ਫੋਨ ਦੱਸ ਦਿਓ ਵੀ ਜਾਈਏ ਕੀ ਕਰੀਏ। ਲਾਈਟਾਂ ਤੇ ਖੜੇ ਆ ਏਅਰਪੋਰਟ ਦੀ। ਆਂਟੀ ਆ ਵੀਰ ਜੀ। ਆ ਜਾਓ। ਆਂਟੀ ਆ, ਆਂਟੀ ਦੇ ਨਾਲ ਇੱਕ ਹੋਰ ਹੁੰਦੀ ਆ। ਆ ਬੈਠੀ ਆਂਟੀ, ਜਾਂ ਪਤਾ ਨਹੀਂ ਉਹ ਅੰਦਰ ਹੁੰਦੀ।
ਹਾਂਜੀ ਸਰ। ਹੈਲੋ। ਹਾਂਜੀ ਹਾਂਜੀ, ਕੁਲਵਿੰਦਰ ਸਿੰਘ ਬੋਲ ਰਿਹਾ ਜੀ ਮੈਂ।
ਮੈਂ ਲੀਡਰ ਬੋਲ ਰਿਹਾ ਜੀ ਐਸਪੀ ਦਾ ਜੀਰਕਪੁਰ ਦਾ।
ਹਾਂਜੀ ਹਾਂਜੀ।
ਤੇ ਕਿੱਥੇ ਐਡਰੈਸ ਦੇ ਦਿਓ ਥੋੜਾ ਐਡਰੈਸ।
ਸਰ, ਇਹ ਅਜੀਤਗੜ੍ਹ ਟੋਲ ਪਲਾਜ਼ਾ ਹੈ ਜੀ, ਉੱਧਰ ਅਸੀਂ ਜੀਰਕਪੁਰ ਵਾਲੀ ਸਾਈਡ ਤੇ ਖੜੇ ਹਾਂ ਜੀ। ਹਾਂਜੀ, ਉੱਥੇ ਹੀ ਫੜੀ ਆ, ਉੱਥੇ ਟਿਕਾਣਾ ਇਹਨਾਂ ਦਾ, ਸਾਰਾ ਕੁਝ ਸਬੂਤ ਆ ਜੀ। ਗੱਦੇ ਗੁੱਦੇ ਲਾਏ ਹੋਏ ਨੇ ਇੱਥੇ ਜੰਗਲ 'ਚ ਨੇ ਜੀ ਲੇਡੀ ਨੇ। ਅਜੀਤਗੜ੍ਹ ਟੋਲ ਪਲਾਜ਼ਾ ਜੀ, ਜੀਰਕਪੁਰ ਵਾਲੀ ਸਾਈਡ ਨੂੰ ਜੀ।
ਅਜੀਤਗੜ੍ਹ ਤਾਂ
ਨਹੀਂ, ਅਸੀਂ ਜੀਰਕਪੁਰ ਵਾਲੀ ਸਾਈਡ ਨੂੰ ਆ ਜੀ, ਪਾਰ ਕਰਕੇ ਆਏ ਹੋਏ ਆ ਟੋਲ ਪਲਾਜ਼ਾ, ਤਕਰੀਬਨ ਅੱਧਾ ਪੌਣਾ ਕਿਲੋਮੀਟਰ ਜੀ।
ਮੈਂ ਕਰਦਾ ਜੀ ਐਸਐਚਓ ਨੂੰ, ਤੁਹਾਨੂੰ ਐਸਐਚਓ ਨੂੰ ਫੋਨ ਕਰਦਾ।
ਹਾਂਜੀ, ਉਹ ਕਈ ਵਾਰ ਕਰ ਲਈ, ਫੋਨ ਚੱਕਣਾ ਹੀ ਬੰਦ ਹੋ ਗਿਆ ਜੀ ਸਾਡਾ ਉਹ ਤਾਂ। ਠੀਕ, thank you sir, thank you ਜੀ।
ਆ ਏਅਰਪੋਰਟ ਦੀ ਲਾਈਟਾਂ ਆ, ਪੁਲਿਸ ਵਾਲੇ ਅੰਕਲ ਖੜੇ ਆ। ਉਹ ਰਿਹਾ ਸ਼ਰਾਬੀ, ਇਹਨੂੰ ਭਜਾਓ ਯਾਰ, ਕਰੋ। ਗੱਡੀ ਵਾਲੇ ਹੀ ਪੈਸੇ ਦਿੰਦੇ ਇਹਨੂੰ। ਇਹਨੂੰ ਕੁਝ ਨਹੀਂ ਹੋਇਆ, ਲੰਗੜਾ। ਦੇਖੋ, ਲੈ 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 ਲੈ, ਜਾਣ ਕੇ ਨਾ ਡਰਾਮੇ ਕਰਨ ਲੱਗ ਜਾਂਦਾ। ਆ ਦੇਖੋ, ਜਰਦਾ ਬਣਾਊਗਾ, ਰੱਜ ਕੇ ਬੀੜੀ ਸਿਗਰਟਾਂ ਪੀਂਦਾ। ਆ ਦੇਖੋ, ਮੈਂ ਹੋਰ ਦਿਖਾ ਦਿੰਦਾ ਤੁਹਾਨੂੰ ਕਲੋਜ਼ ਕਰਕੇ। ਇਹਨੇ ਗੰਦ ਪਾਇਆ ਪਿਆ ਬਈ, ਬਹੁਤ ਦੂਰ ਖੜਾ, ਮੈਂ ਬਹੁਤ ਦੂਰੋਂ ਫੋਟੋ ਲੈ ਰਿਹਾ ਇਹਦੀ। ਆ ਦੇਖੋ, ਆਹ ਦੇਖੋ। ਨਸ਼ਾ ਪੱਤਾ ਕਰਨ ਵਾਸਤੇ ਇਹਨੂੰ ਸਭ ਠੀਕ ਆ। ਉਹ ਅੰਕਲ ਜੀ ਖੜੇ ਪੁਲਿਸ ਵਾਲੇ, ਇਹਨੂੰ ਕੋਈ ਕੁਝ ਨਹੀਂ ਕਹਿੰਦਾ ਹੈਗਾ, ਕੋਈ ਨਹੀਂ ਰੋਕਦਾ ਇਹਨੂੰ। ਏਅਰਪੋਰਟ ਦੀ ਲਾਈਟਾਂ। ਇਹਨਾਂ ਕਹਿੰਦਾ ਲੋਕਾਂ ਨੂੰ ਇੰਨਾ ਪਰੇਸ਼ਾਨ ਕਰਦਾ, ਇੰਨਾ ਪਰੇਸ਼ਾਨ ਕਰਦਾ, ਪਿੱਛੇ ਪੈ ਜਾਂਦਾ, ਗੱਡੀ ਦੇ ਮੂਹਰੇ ਪੈਰ ਰੱਖ ਲੈਂਦਾ ਜਾਣ ਕੇ ਟਾਇਰ ਥੱਲੇ, ਬੜਾ ਪਰੇਸ਼ਾਨ ਕਰਦਾ।